ਇੱਕ ਨਾ ਮੈਨੂੰ ਕਹਾਣੀ ਚੇਤੇ ਆ ਗਈ, ਕਹਾਣੀ ਨਹੀਂ ਅਸਲ ਦੇ ਵਿੱਚ ਅਸਲ ਸੱਚ ਹੀ ਆ। ਕੋਈ ਬੰਦਾ ਸੀਗਾ ਜਿੱਦਾਂ ਕਾਫੀ ਉਮਰ ਦਾ ਉਹ ਹੋ ਗਿਆ ਤੇ ਉਹਦਾ ਵਿਆਹ ਵੂ ਨਹੀਂ ਹੋਇਆ, ਤੇ ਇਦਾਂ ਹੀ ਕਿਸੇ ਬਾਹਰੋਂ ਆਈ ਹੋਈ ਹੋਰ ਕਿਸੇ ਕੰਟਰੀ ਦੀ ਬੀਬੀ, ਉਹਦੇ ਨਾਲ ਉਹਦੀ ਕਿਸੇ ਟਾਈਮ ਤੇ ਮੇਲ ਮਿਲਾਪ ਹੋਇਆ, ਗੱਲਬਾਤ ਹੋਈ।
ਹੂੰ। ਅੱਛਾ। ਹੂੰ।
ਉਹ ਬੀਬੀ ਨੂੰ ਨਾ ਉਹ ਸਰਦਾਰ ਦਾੜੀ ਕੇਸ ਰੱਖੇ, ਸਿਰ ਤੇ ਪੱਗ ਬੰਨੀ, ਬੜੀ ਬੜੀ ਫੱਬ ਲੱਗੀ ਉਹਦੀ ਕਿ ਯਾਰ ਬੜਾ ਸੋਹਣਾ ਬੰਦਾ ਇਹ, ਇਹਦੇ ਚਿਹਰੇ ਤੋਂ ਇਹਦੀ ਸ਼ਕਲ ਤੋਂ ਇਹਦਾ ਸੁਹੱਪਣ ਬਹੁਤ ਵਧੀਆ ਲੱਗਦਾ। ਤੇ ਉਹ ਉਹਦੇ ਸਰਦਾਰ ਦੇ ਸਰਦਾਰ ਵੱਲ ਵੇਖ ਕੇ ਮੋਹੀ ਗਈ ਕਿ ਯਾਰ ਹਾਂ ਇੱਦਾਂ ਦਾ ਮੇਰੇ ਜੀਵਨ ਦਾ ਲਾਈਫ ਪਾਰਟਨਰ ਹੋਵੇ।
ਹੂੰ। ਹੂੰ।
ਤੇ ਉਹਨੇ ਨਾ ਉਹਨੂੰ ਪਰਖਣ ਵਾਸਤੇ ਕੀ ਕੀਤਾ, ਕਹਿੰਦੀ ਕਿ ਮੈਨੂੰ ਤੂੰ ਬਹੁਤ ਵਧੀਆ ਲੱਗਦਾ ਤੇ ਮੈਂ ਤੇਰੇ ਨਾਲ ਵਿਆਹ ਕਰਵਾਉਣ ਲਈ ਤਿਆਰ ਹਾਂ,
ਅੱਛਾ। ਹੂੰ। ਅੱਛਾ।
ਪਰ ਜੇਕਰ ਤੂੰ ਦਾੜੀ ਕੇਸ ਕਟਾ ਦੇ ਤਾਂ ਤੂੰ ਹੋਰ ਬੜਾ ਸੋਹਣਾ ਲੱਗੇਗਾ।
ਹੂੰ। ਹੂੰ।
ਉਹਨੇ ਇਹ ਪਰਖਿਆ ਕਿ ਅੱਜ ਮੈਂ ਹੋਰ ਧਰਮ ਦੀ ਹਾਂ, ਹੋਰ ਕੰਟਰੀ ਦੀ ਹਾਂ, ਕਿਤੇ ਮੈਂ ਇਹਦੇ ਨਾਲ ਵਿਆਹ ਕਰਾਉਣੀ ਆ, ਕੱਲ੍ਹ ਨੂੰ ਇਹ ਬਦਲਦਾ ਤਾਂ ਨਹੀਂ।
ਹੂੰ ਹੂੰ ਹੂੰ। ਬਦਲਦਾ ਤਾਂ ਨਹੀਂ।
ਉਹ ਕਹਿੰਦੀ ਮੈਂ ਤੇਰੇ ਨਾਲ ਵਿਆਹ ਕਰਾਉਣ ਲਈ ਤਿਆਰ ਹਾਂ, ਤੇਰਾ ਲਾਈਫ ਪਾਰਟਨਰ ਬਣਨ ਲਈ ਤਿਆਰ ਹਾਂ, ਪਰ ਇਹ ਨੋਟ ਕਰ ਅਤੇ ਜੇ ਤੇਰਾ ਦਾੜੀ ਕੇਸ ਆ, ਜੇ ਤੂੰ ਮੰਨ ਲਓ।
ਹੂੰ।
ਉਹਨੇ ਤਾਂ ਨੋਰਮਲ ਜੀ ਗੱਲ ਇੱਕ ਪਰਖਣ ਵਾਸਤੇ ਆਖੀ। ਅਗਲੇ ਦਿਨ ਉਹ ਬੰਦਾ ਉਹ ਬੀਬੀ ਦੇ ਸਾਹਮਣੇ ਚਲਿਆ ਗਿਆ ਤੇ ਉਹ ਸਾਹਮਣੇ ਗਿਆ ਤੇ ਉਹਨੇ ਪਹਿਚਾਣਿਆ ਨਹੀਂ।
ਹੂੰ। ਹੂੰ।
ਉਹ ਪੁੱਛਦੀ ਕੌਣ? ਕਹਿੰਦਾ ਮੈਂ ਉਹੀ ਹਾਂ, ਕੱਲ੍ਹ ਵਾਲਾ ਮੇਰੇ ਨਾਲ ਤੂੰ ਗੱਲ ਕੀਤੀ ਸੀ, ਤੂੰ ਇਹ ਕਿਹਾ ਸੀ ਆਹ ਕਰੇ।
ਹੂੰ।
ਉਹ ਇੰਨੀ ਕੁ ਜ਼ਿਆਦਾ ਉਹਨੂੰ ਵੇਖ ਕੇ ਹੈਰਾਨ ਹੋ ਗਈ, ਕਹਿੰਦੀ ਉਹਨੇ ਨਾ ਇੱਥੋਂ ਤੱਕ ਵੀ ਜ਼ਿਕਰ ਆਉਂਦਾ, ਉਹਦੇ ਤੋਂ ਮੂੰਹ ਘੁਮਾ ਲਿਆ ਤੇ ਪਾਸਾ ਵੱਟ ਲਿਆ। ਕਹਿੰਦੀ ਮੈਂ ਦੇਖਣਾ ਨਹੀਂ ਚਾਹੁੰਦਾ ਤੈਨੂੰ, ਮੈਂ ਦੇਖਣਾ ਨਹੀਂ ਚਾਹੁੰਦੀ, ਮੈਂ ਤਾਂ ਤੈਨੂੰ ਪਰਖ ਰਹੀ ਸੀ ਕਿ ਜਿਹਨੂੰ ਮੈਂ ਆਪਣੀ ਜੀਵਨ ਦਾ ਲਾਈਫ ਪਾਰਟਨਰ ਬਣਾਉਣ ਦਾ ਸੋਚ ਰਹੀ ਹਾਂ ਕਿ ਇਹ ਪਹਿਲਾਂ ਆਪਣੇ ਗੁਰੂ ਦਾ, ਆਪਣੀ ਧਰਤੀ ਦਾ ਹੈ ਕਿ ਨਹੀਂ ਹੈ।
ਦੁਖੀ ਦੁਖੀ ਹੋ ਗਈ। ਪਰਖ ਰਹੀ ਸੀ। ਹੂੰ, ਸੋਚ ਰਹੀ ਹਾਂ। ਹੂੰ। ਕਿ ਨਹੀਂ ਹੈ।
ਕਹਿੰਦੀ ਤੂੰ ਤਾਂ ਆਪਦੇ ਗੁਰੂ ਦਾ ਹੀ ਨਹੀਂ ਬਣਿਆ, ਆਪਦੀ ਧਰਤੀ ਦਾ ਹੀ ਨਹੀਂ ਬਣਿਆ, ਮੇਰਾ ਕਿੱਥੋਂ ਬਣ ਜਾਏਗਾ?
ਗੁਰੂ ਦਾ ਨਹੀਂ ਹੋਇਆ।
ਮੈਂ ਤੂੰ ਮੇਰੇ ਨਾਲ ਵਿਆਹ ਕਰਾਉਣ ਦੀ ਗੱਲ ਕਰਦਾ, ਮੈਂ ਤੇਰੇ ਨੇੜੇ ਤੇੜੇ ਨਹੀਂ।
ਸਹੀ ਗੱਲ। ਬਿਲਕੁਲ ਬਿਲਕੁਲ।
ਇਹ ਇਹ ਚੀਜ਼ਾਂ ਵੀਰੋ ਇਹ ਨੋਟ ਕਰਿਓ, ਇਹ ਬਹੁਤ ਵਾਰ ਹੁੰਦੀਆਂ।
ਹੂੰ। ਬਿਲਕੁਲ।
ਠੀਕ ਆ, ਆਪਾਂ ਇਹ ਨਹੀਂ ਕਹਿੰਦੇ ਤੁਸੀਂ ਤਰੱਕੀ ਕਰੋ, ਕਿਸੇ ਵੀ ਦੁਨੀਆ ਦੀ ਧਰਤੀ ਤੇ ਜਾਓ, ਜੰਮ ਜੰਮ ਜਾਓ, ਤੁਸੀਂ ਮਿਹਨਤ ਕਰੋ ਹਨਾ, ਪਰ ਆਪਦਾ ਅਸਲੀ ਪੱਖ, ਆਪਦਾ ਪਿਛੋਕੜ ਕਦੇ ਨਾ ਭੁੱਲੋ।
ਹੂੰ, ਦਸਤਾਰ ਕਿਰਦਾਰ ਦੋਨੋਂ ਆਪਣੇ ਬਰਕਰਾਰ ਰੱਖੋ।
ਹੂੰ ਬਰਕਰਾਰ ਰੱਖੋ। ਮਤਲਬ ਦਸਤਾਰ, ਕਿਰਦਾਰ ਤੁਹਾਡਾ, ਇਹਦੇ ਨਾਲ ਇੱਕ ਚੀਜ਼ ਹੋਰ ਵੀ ਆ, ਪਿਛੋਕੜ,
ਪਿਛੋਕੜ।
ਤੁਹਾਡੇ ਵੱਡੇ ਵਡੇਰੇ, ਤੁਹਾਡਾ ਇਤਿਹਾਸ, ਤੁਹਾਡਾ ਆਪਾਂ ਕਹਿ ਲਈਏ ਕਿ ਪਿਛਲਾ ਸਾਰਾ ਕੁਛ ਤੁਹਾਡੇ ਚੇਤੇ 'ਚ ਹੋਵੇ।
ਬਿਲਕੁਲ। ਚੇਤੇ 'ਚ।
ਹਾਂ, ਤੁਸੀਂ ਕਿਸੇ ਵੀ ਥਾਂ ਤੇ ਕਿਸੇ ਨੂੰ ਬਦਲ ਲਓ, ਪਰ ਆਪ ਨਾ ਬਦਲੋ।
ਆਪ ਨਾ ਬਦਲੋ।
ਅੱਜ ਇੱਦਾਂ ਹੋ ਰਿਹਾ, ਮੇਰੇ ਨੌਨ ਦੇ ਵਿੱਚ ਹੀ ਇੱਦਾਂ ਦੇ ਬੰਦੇ ਆ ਜਿਨ੍ਹਾਂ ਨੂੰ ਮੈਂ ਵੇਖ ਕੇ ਮੈਂ ਉਹਨਾਂ ਨੂੰ ਇੱਥੋਂ ਤੱਕ ਕਿ ਬੜਾ ਉਦਾਸ ਵੀ ਹੋਇਆ ਤੇ ਬੜਾ ਰੌਲਾ ਵੀ ਪਾਇਆ, ਉਹ ਭਰਾਵੋ ਆਹ ਕੀ ਯਾਰ, ਤੁਸੀਂ ਉਹ ਬਣਨ ਦੀ ਕੋਸ਼ਿਸ਼ ਕਰਦੇ ਨਹੀਂ ਬਣਿਆ ਜਾਣਾ।
ਹੂੰ।
ਤੁਸੀਂ ਜੋ ਹੈ ਆ ਤੁਸੀਂ ਉਹੀ ਰਹੋਗੇ।
ਨਹੀਂ ਬਣਿਆ ਨਾ।
ਤੁਸੀਂ ਉਸੇ ਸਰੂਪ ਦੇ ਵਿੱਚ ਤਰੱਕੀ ਕਰੋ ਤੇ ਦੁਨੀਆ ਤੇ ਤੁਹਾਡਾ ਨਾਮ ਬਣੇਗਾ।
ਵੀ ਆਪਾਂ ਸਰਦਾਰ ਕਹਿੰਦੇ ਉਹਨੂੰ, ਸਰਦਾਰ ਹੋਵੇ।